ਆਪਣੇ ਆਪ ਹੀ ਅਚਨਚੇਤ ਹੋ ਕੇ ਯਾਨੀ ਇੱਕ ਅਸਤੀਫਾ ਦਿੱਤਾ। ਦੂਜੇ ਪਾਸੇ Amritpal Singh ਦੀ ਰਿਹਾਈ ਦੇ ਨਾਲ ਜਿਹੜੀ ਗੱਲ ਜੁੜੀ ਹੈ, ਬੜੇ ਲੰਬੇ ਸਮੇਂ ਤੋਂ ਯਾਨੀ ਪੰਜਾਬ ਦੇ ਕਈ ਜਥੇਬੰਦੀਆਂ, ਵਕੀਲਾਂ, ਘਰ ਵਾਲਿਆਂ ਨੂੰ ਬਹੁਤ ਦੇਰ ਦਾ ਇੰਤਜ਼ਾਰ ਸੀ, ਉਹਨਾਂ ਦੇ ਸਮਰਥਕਾਂ ਨੂੰ ਵੀ, ਕਿ ਭਾਈ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਆਊਗਾ ਵੀ ਕਿ ਨਹੀਂ ਆਊਗਾ।
ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਉਹ ਟਾਈਮ ਆਉਣ ਵਾਲਾ ਹੈ ਜਿਸ ਦਾ ਸਭ ਨੂੰ ਬਹੁਤ ਬੇਸਬਰੀ ਤੋਂ ਇੰਤਜ਼ਾਰ ਹੈ, ਭਾਈ Amritpal Singh ਦੀ ਰਿਹਾਈ, ਬੰਦੀ ਸਿੰਘਾਂ ਦੀ ਰਿਹਾਈ। ਭਾਈ ਅੰਮ੍ਰਿਤਪਾਲ ਸਿੰਘ ਬਹੁਤ ਦੇਰ ਤੋਂ ਅਸੀਂ ਦੇਖ ਰਹੇ ਹਾਂ ਜੇਲ੍ਹ ਦੇ ਅੰਦਰ ਬੰਦ ਨੇ। ਉਹਨਾਂ ਤੇ ਅਜੀਬ ਤਰ੍ਹਾਂ ਦੇ ਕੇਸ ਲਾਏ ਜਾ ਰਹੇ ਨੇ। ਉਸ ਬੰਦੇ ਦਾ ਕਸੂਰ ਸਿਰਫ ਇੰਨਾ ਹੈ, ਉਹ ਪੰਜਾਬ ਨੂੰ ਨਸ਼ਿਆਂ ਤੋਂ ਪਾਕ ਕਰਨਾ ਚਾਹੁੰਦਾ ਸੀ। ਤੇ ਇਹ ਵੀ ਖਬਰਾਂ ਬਹੁਤ ਜ਼ਿਆਦਾ ਗਰਦਿਸ਼ ਕਰ ਰਹੀਆਂ ਨੇ ਕਿ ਭਗਵੰਤ ਮਾਨ ਅਸਤੀਫਾ ਦੇ ਰਿਹਾ, ਭਗਵੰਤ ਮਾਨ ਦਾ ਜਿਹੜਾ ਦੌਰਾ ਹੈ ਉਹ ਖਤਮ ਹੋਣ ਜਾ ਰਿਹਾ ਹੈ। ਇਸ ਮੁਤੱਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਜਿਵੇਂ ਕਿ ਮੁੱਖ ਮੰਤਰੀ ਨੇ ਅਸਤੀਫਾ ਦੇ ਦਿੱਤਾ ਹੈ, ਤਾਂ ਉਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ। ਦੂਜੇ ਪਾਸੇ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਰਿਹਾਈ ਦਾ ਇੱਕ ਤਰੀਕ ਹੈ ਜਿਹੜੀ ਉਹ ਫਾਈਨਲ ਹੋ ਚੁੱਕੀ ਹੈ ਤੇ ਉਹ ਵੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਕਿਉਂਕਿ ਦੋਵੇਂ ਹੀ ਖਬਰਾਂ ਬੜੀਆਂ ਅਹਿਮ ਨੇ। ਮੁੱਖ ਮੰਤਰੀ ਦਾ ਅਸਤੀਫਾ ਹੋ ਜਾਣਾ, Amritpal Singh ਦੀ ਰਿਹਾਈ ਦਾ ਜਿਹੜਾ ਕਿ ਇੱਕ ਤਰੀਕ ਹੈ ਉਹਨੂੰ ਇੱਕ ਫਾਈਨਲ ਕਰ ਲੈਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਤੇ ਇਹਦਾ ਮੈਂ ਤੁਹਾਨੂੰ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਤੁਸੀਂ ਦੇਖੋਗੇ ਮੁੱਖ ਮੰਤਰੀ ਨੇ ਆਪਣੇ ਆਪ ਹੀ ਅਚਨਚੇਤ ਹੋ ਕੇ ਯਾਨੀ ਇੱਕ ਅਸਤੀਫਾ ਦਿੱਤਾ। ਦੂਜੇ ਪਾਸੇ Amritpal Singh ਦੀ ਰਿਹਾਈ ਦੇ ਨਾਲ ਜਿਹੜੀ ਗੱਲ ਜੁੜੀ ਹੈ, ਬੜੇ ਲੰਬੇ ਸਮੇਂ ਤੋਂ ਯਾਨੀ ਪੰਜਾਬ ਦੇ ਕਈ ਜਥੇਬੰਦੀਆਂ, ਵਕੀਲਾਂ, ਘਰ ਵਾਲਿਆਂ ਨੂੰ ਬਹੁਤ ਦੇਰ ਦਾ ਇੰਤਜ਼ਾਰ ਸੀ, ਉਹਨਾਂ ਦੇ ਸਮਰਥਕਾਂ ਨੂੰ ਵੀ, ਕਿ ਭਾਈ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਆਊਗਾ ਵੀ ਕਿ ਨਹੀਂ ਆਊਗਾ। ਤਾਂ ਹੁਣ ਇਸ ਗੱਲ ਦੀ ਜਿਹੜੀ ਫਾਈਨਲ ਹੋ ਗਈ ਹੈ, ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨਹੀਂ ਰਹਿ ਸਕਦੇ। ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਂਗਾ ਜਿਹਦੇ ਵਿੱਚ ਮੁੱਖ ਮੰਤਰੀ ਦਾ ਅਸਤੀਫਾ ਕਿਉਂ ਹੋਇਆ, ਆਪਣੇ ਆਪ ਹੀ ਕਿਉਂ ਦਿੱਤਾ ਗਿਆ ਅਸਤੀਫਾ। ਤਾਂ ਹੁਣ ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ, ਜਿਹੜੇ ਕਿ ਭਾਈ Amritpal Singh ਦੀ ਅਪਡੇਟ ਹੈ ਉਹ ਵੀ ਤੁਹਾਡੇ ਸਾਹਮਣੇ ਧਰਨਾ ਚਾਹੂੰਗਾ। ਪਹਿਲਾਂ ਤੁਸੀਂ ਆ ਮੁੱਖ ਮੰਤਰੀ ਦਾ ਅਸਤੀਫਾ ਸੁਣੋ, ਕਿਸ ਕਦਰ ਹੋਇਆ, ਕਿਉਂ ਦਿੱਤਾ ਹੈ।
ਇੱਕ ਵੱਡੀ ਖਬਰ ਮਿਲ ਰਹੀ ਹੈ ਕਿ ਮਣੀਪੁਰ ਦੇ ਮੁੱਖ ਮੰਤਰੀ ਐਨ ਬੀਰੇਨ ਸਿੰਘ ਨੇ ਆਪਣੇ ਅਹੁਦੇ ਤੋਂ ਅਚਨਚੇਤ ਅਸਤੀਫਾ ਦੇ ਦਿੱਤਾ ਹੈ। ਉਹਨਾਂ ਨੇ ਇਹ ਆਪਣਾ ਅਸਤੀਫਾ ਰਾਜਪਾਲ ਅਜੇ ਕੁਮਾਰ ਭੱਲਾ ਨੂੰ ਸੌਂਪ ਦਿੱਤਾ ਹੈ। ਉਹਨਾਂ ਨੇ ਆਪਣੀ ਚਿੱਠੀ ਵਿੱਚ ਲਿਖਿਆ ਕਿ ਹੁਣ ਤੱਕ ਮਣੀਪੁਰ ਦੇ ਲੋਕਾਂ ਦੀ ਸੇਵਾ ਕਰਨਾ ਮੇਰੇ ਵਾਸਤੇ ਸਨਮਾਨ ਦੀ ਗੱਲ ਰਹੀ ਹੈ। ਮੈਂ ਮਣੀਪੁਰ ਦੇ ਹਰ ਨਾਗਰਿਕ ਦੇ ਹਿੱਤਾਂ ਦੀ ਰੱਖਿਆ ਦੇ ਵਾਸਤੇ ਕੇਂਦਰ ਸਰਕਾਰ ਦੀ ਸਮੇਂ ਸਿਰ ਕਾਰਵਾਈ, ਦਖਲਅੰਦਾਜ਼ੀ, ਵਿਕਾਸ ਕਾਰਜਾਂ ਤੇ ਵੱਖ-ਵੱਖ ਪ੍ਰੋਜੈਕਟਾਂ ਨੂੰ ਲਾਗੂ ਕਰਨ ਲਈ ਧੰਨਵਾਦੀ ਹਾਂ।
ਰਾਜਪਾਲ ਨੇ ਉਹਨਾਂ ਨੂੰ ਨਵੀਂ ਸਰਕਾਰ ਦੇ ਗਠਨ ਤੱਕ ਹਾਲੇ ਜ਼ਿੰਮੇਵਾਰੀ ਸੰਭਾਲ ਕੇ ਰੱਖਣ ਦੇ ਹੁਕਮ ਦਿੱਤੇ ਨੇ। ਅਜਿਹੇ 'ਚ ਐਨ ਬੀਰੇਨ ਸਿੰਘ ਮਨੀਪੁਰ ਦੇ ਕਾਰਜਕਾਰੀ ਮੁੱਖ ਮੰਤਰੀ ਵਜੋਂ ਸੇਵਾਵਾਂ ਨਿਭਾਉਣਗੇ।
ਦੇਖੋ, ਮਣੀਪੁਰ ਦੇ ਮੁੱਖ ਮੰਤਰੀ ਨੇ ਪੂਰਾ ਯਾਨੀ ਆਪਣੀ ਹੀ ਸਮਝ ਦੇ ਨਾਲ ਅਚਨਚੇਤ ਹੋ ਕੇ ਅਸਤੀਫਾ ਦੇ ਦਿੱਤਾ ਹੈ ਆਪਣੇ ਅਹੁਦੇ ਤੋਂ, ਯਾਨੀ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ। ਦੂਜੇ ਪਾਸੇ ਆ ਜਾਓ, ਪੰਜਾਬ ਦੀ ਸਰਕਾਰ ਪੰਜਾਬ ਦੇ ਵਿੱਚੋਂ ਖਤਮ ਹੋਣ ਜਾ ਰਹੀ ਹੈ ਤੇ ਅਸਤੀਫਾ ਭਗਵੰਤ ਮਾਨ ਦਾ ਵੀ ਹੋਣ ਜਾ ਰਿਹਾ ਹੈ, ਕਿਉਂਕਿ ਜਿਹੜਾ ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਤਸ਼ੱਦਦ ਕੀਤਾ ਹੈ, ਉਹ ਇਹਨਾਂ ਤੇ ਭਾਰੀ ਪੈ ਰਿਹਾ। ਪੂਰੇ ਪੱਕੇ ਦਾਅਵੇ ਨਾਲ ਇਹ ਗੱਲ ਕਹੀ ਗਈ ਹੈ। ਪੰਜਾਬ ਦੇ ਮੁੱਖ ਮੰਤਰੀ ਦਾ ਵੀ ਅਸਤੀਫਾ ਹੋਣ ਜਾ ਰਿਹਾ। ਕਿਉਂ ਹੋਣ ਜਾ ਰਿਹਾ? ਕਿਉਂਕਿ ਦਿੱਲੀ ਦੇ ਵਿੱਚੋਂ ਬਹੁਤ ਵੱਡੀ ਹਾਰ ਹੋਈ ਹੈ, ਜਿੱਥੋਂ ਇਹਨਾਂ ਦਾ ਹੈੱਡਕੁਆਟਰ ਚੱਲਦਾ ਸੀ। ਅਰਵਿੰਦ ਕੇਜਰੀਵਾਲ ਇਹਨਾਂ ਦਾ ਗੁਰੂ ਹੈ ਜਿਹੜਾ, ਉਹਨੇ ਇੱਕ ਆਪਣੀ ਪਾਰਟੀ ਬਣਾਈ ਸੀ ਦਿੱਲੀ ਦੇ ਵਿੱਚੋਂ, ਉਹ ਤੁਸੀਂ ਸਾਰੇ ਜਾਣਦੇ ਹੋ। ਪਰ ਉਹਦਾ ਅਸਤੀਫਾ ਜਿਹੜਾ ਉਹ ਤਾਂ ਉਹਨਾਂ ਨੇ ਲੈ ਹੀ ਲਿਆ ਸੀ, ਰਹਿੰਦੀ ਖੁੰਦੀ ਕਸਰ ਜਿਹੜਾ ਸਾਰੀ ਯਾਨੀ ਪੱਟੀ ਪੋਚ ਕੇ ਰੱਖ ਦਿੱਤੀ ਹੈ ਦਿੱਲੀ ਦੇ ਵਿੱਚੋਂ। ਦਿੱਲੀ ਦੇ ਵਿੱਚੋਂ ਵੀ ਸਰਕਾਰ ਖਤਮ ਹੋ ਚੁੱਕੀ ਹੈ ਔਰ ਦੂਜੇ ਪਾਸੇ ਰਹਿ ਗਿਆ ਪੰਜਾਬ। ਪੰਜਾਬ ਦੇ ਲੋਕਾਂ ਨੇ ਵੀ ਬਿਲਕੁਲ ਨਕਾਰ ਦਿੱਤੇ ਨੇ ਤੇ ਸੀਐਮ ਮਾਨ ਦਾ ਅਸਤੀਫਾ ਕੁਝ ਹੀ ਦਿਨਾਂ ਦੇ ਵਿੱਚ ਪੰਜਾਬ ਦੀ ਜਨਤਾ ਲੈਣ ਜਾ ਰਹੀ ਹੈ। ਔਰ ਉਸ ਤੋਂ ਬਾਅਦ Amritpal Singh ਦੀ ਰਿਹਾਈ ਤੇ ਆ ਜਾਓ। Amritpal Singh ਦੀ ਰਿਹਾਈ ਮੈਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਹੈ ਕਿ Amritpal Singh ਦੀ ਰਿਹਾਈ ਨੂੰ ਹੁਣ ਜ਼ਿਆਦਾ ਟਾਈਮ ਨਹੀਂ ਲੱਗਣਾ, ਇਹਦੀ ਇੱਕ ਤਰੀਕ ਫਾਈਨਲ ਹੋ ਗਈ ਹੈ। ਕਿਵੇਂ ਹੋ ਗਈ ਹੈ? ਦੇਖੋ, ਇੱਕ ਪਾਸੇ ਦਿੱਲੀ ਦੇ ਵਿੱਚੋਂ ਸਾਰੀ ਪਾਰਟੀ ਖਤਮ ਹੋ ਗਈ ਹੈ, ਦੂਜੇ ਪਾਸੇ Punjab De gal, Punjab ਦੇ ਵਿੱਚੋਂ ਵੀ ਹੁਣ ਲੋਕ ਆ ਜਿਹੜੇ ਪੰਜਾਬ ਦੇ, ਉਹ ਸਾਡੇ ਮੁੱਖ ਮੰਤਰੀ ਤੋਂ ਅਸਤੀਫਾ ਮੰਗ ਰਹੇ ਨੇ। ਔਰ ਦੂਜੇ ਪਾਸੇ Amritpal Singh ਦੇ ਹੱਕ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਯਾਨੀ ਪੰਜਾਬ ਦੀ ਜਨਤਾ ਖੜੀ ਹੈ, ਬਹੁਤ ਵੱਡਾ ਹੰਗਾਰਾ ਮਿਲ ਰਿਹਾ, ਮੈਂਬਰਸ਼ਿਪ ਲਾਗੂ ਕਰ ਦਿੱਤੀ ਗਈ ਹੈ। Amritpal Singh ਦੇ ਨਾਲ ਬਹੁਤ ਸਾਰੇ ਯਾਨੀ ਲੋਕ ਜੁੜ ਰਹੇ ਨੇ ਔਰ ਉਹਨੂੰ ਰਿਹਾ ਕਰਾਉਣ ਦੇ ਵਿੱਚ ਇਮਾਨ ਸਿੰਘ ਖਾਰਾ ਜਿਹੜੇ ਐਡਵੋਕੇਟ ਨੇ, ਵਕੀਲ Amritpal Singh ਦੇ, ਤਾਂ ਉਹਨਾਂ ਵੱਲੋਂ ਇੱਕ ਬਹੁਤ ਵੱਡੀ ਗੱਲ ਕਹੀ ਗਈ ਹੈ ਕਿ Amritpal Singh ਨੂੰ ਜ਼ਿਆਦਾ ਦਿਨ ਹੁਣ ਅੰਦਰ ਨਹੀਂ ਰੱਖ ਪਾਊਗੀ ਇਹ ਸਰਕਾਰ, ਕਿਉਂਕਿ ਸਰਕਾਰ ਹੀ ਉਹਨੂੰ ਅੰਦਰ ਭੇਜਣ ਵਾਲੀ ਸੀ ਤੇ ਸਰਕਾਰ ਦਾ ਸੁਪਨਾ ਸਾਫ਼ ਹੋ ਗਿਆ ਦਿੱਲੀ ਦੇ ਵਿੱਚੋਂ ਜਿਹੜਾ ਇਹਨਾਂ ਦਾ ਹੈੱਡਕੁਆਟਰ ਸੀ। ਤੇ ਹੁਣ ਜਿਹੜਾ ਪੰਜਾਬ ਹੈ, ਪੰਜਾਬ ਦੀ ਜਨਤਾ ਨੇ ਵੀ ਬਿਲਕੁਲ ਨਕਾਰੇ ਨੇ, ਤਾਂ ਹੁਣ ਪੰਜਾਬ ਦੇ ਵਿੱਚੋਂ ਵੀ ਇਹਨਾਂ ਦਾ ਸਫਾਇਆ ਹੋਣ ਵਾਲਾ, ਕਿਉਂਕਿ ਜਨਤਾ ਸਮੇਂ ਤੋਂ ਪਹਿਲਾਂ ਹੀ ਅਸਤੀਫਾ ਮੰਗ ਰਹੀ ਹੈ। ਤਾਂ ਹੁਣ ਦੂਜੇ ਪਾਸੇ ਦੇਖਣ ਵਾਲੀ ਗੱਲ ਹੈ, ਮੁੱਖ ਮੰਤਰੀ ਦਾ ਜਾਣਾ ਤੇ Amritpal Singh ਦਾ ਆਉਣਾ, ਇਹੀ ਤਰੀਕ ਫਾਈਨਲ ਹੈ ਕਿ ਜਿਹੜੀ ਤਰੀਕ ਹੈ ਉਹ ਇਸੇ ਤਰੀਕ ਨੂੰ ਬਾਹਰ ਆਊਗਾ Amritpal Singh, ਜਿਹੜੀ ਤਰੀਕ ਨੂੰ ਪੰਜਾਬ ਦਾ ਮੁੱਖ ਮੰਤਰੀ ਅਸਤੀਫਾ ਦੇ ਕੇ ਆਪਦੇ ਘਰੇ ਜਾਊਗਾ। ਸੋ ਇਸੇ ਕਰਕੇ ਮੈਂ ਕਈ ਵਾਰ ਪਹਿਲਾਂ ਵੀ ਤੁਹਾਨੂੰ ਜ਼ਿਕਰ ਕਰਦਾ ਰਿਹਾ ਪੰਜਾਬ ਵਾਲਿਓ ਕਿ ਭਾਈ ਜਿਹੜਾ Amritpal Singh ਅੰਦਰ ਰੱਖਿਆ ਇਹਨਾਂ ਸਰਕਾਰਾਂ ਦੀ ਵਜ੍ਹਾ ਦੇ ਨਾਲ। ਜੇਕਰ ਸਰਕਾਰ ਖਤਮ ਹੁੰਦੀ ਹੈ, ਹੋਣੀ ਚਾਹੀਦੀ ਹੈ ਤੇ ਹੋਊਗੀ, ਫਿਰ ਅੰਮ੍ਰਿਤਪਾਲ ਸਿੰਘ ਅੰਦਰ ਨਹੀਂ ਰਹਿ ਸਕਦਾ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਨੇ, ਇਹਨਾਂ ਨੇ ਹੀ ਜਾਣ ਬੁੱਝ ਕੇ ਉਹਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ ਤੇ ਆਪਣੀ ਸਰਕਾਰ ਚਲਾਉਣ ਦੇ ਕਰਕੇ ਉਹਦੇ ਡਰ ਦੇ ਮਾਰੇ ਉਹਨੂੰ ਅੰਦਰ ਰੱਖਿਆ ਹੋਇਆ ਕਿ ਭਾਈ ਸਾਨੂੰ ਅੰਮ੍ਰਿਤਪਾਲ ਸਿੰਘ ਤੋਂ ਬਹੁਤ ਵੱਡਾ ਡਰ ਲੱਗਦਾ ਤੇ ਸਾਡੇ ਪੰਜਾਬ ਦੇ ਲਈ ਅੰਮ੍ਰਿਤਪਾਲ ਸਿੰਘ ਬੇਹੱਦ ਜ਼ਿਆਦਾ ਵੱਡਾ ਖਤਰਾ ਹੈਗਾ। ਇਹ ਲੋਕਾਂ ਦੇ ਸਾਹਮਣੇ ਸੀਐਮ ਮਾਨ ਨੇ ਗੱਲ ਧਰੀ ਔਰ ਸੀਐਮ ਮਾਨ ਝੂਠੇ ਵੀ ਪੈ ਜਾਂਦੇ ਨੇ ਅਦਾਲਤ ਦੇ ਵਿੱਚ। ਜਦੋਂ ਅਦਾਲਤ ਨੇ ਨੋਟਿਸ ਕੱਢੇ ਦੋਵੇਂ ਸਰਕਾਰਾਂ ਨੂੰ, ਤਾਂ ਭਗਵੰਤ ਮਾਨ ਨੇ ਇਹ ਗੱਲ ਹੀ ਕਹੀ ਸੀ ਕਿ ਸਾਡੇ ਕੋਲ ਬੰਦ ਲਿਫਾਫੇ ਦੇ ਵਿੱਚ ਕੋਈ ਸਬੂਤ ਨੇ। ਕਿਹੜੇ ਸਬੂਤ ਨੇ? ਅਜਨਾਲਾ ਦਾ ਜਿਹੜਾ ਇੱਕ ਮਾਮਲਾ ਹੋਇਆ ਸੀ, ਉਹਦੇ ਕਰਕੇ ਉਹਨਾਂ ਨੇ ਕਿਹਾ ਸੀ ਵੀ ਸਾਡੇ ਕੋਲ ਸਬੂਤ ਨੇ, ਪਰ ਕੋਈ ਵੀ ਸਬੂਤ ਨਹੀਂ। ਦਰਅਸਲ ਇੱਕ ਪੁਰਾਣੀ ਵੀਡੀਓ ਚੱਕੀ ਫਿਰਦੇ ਸੀ, ਉਸੇ ਦੇ ਆਧਾਰ ਤੇ ਉਹ ਕਹਿ ਰਹੇ ਸੀ ਸਾਡੇ ਕੋਲ ਸਬੂਤ ਨੇ। ਪਰ ਹੁਣ ਆਉਣ ਵਾਲਾ ਟਾਈਮ ਇਹ ਜਿਹੜਾ ਕਿ ਸਰਕਾਰਾਂ ਦੇ ਉੱਤੇ ਬਹੁਤ ਵੱਡਾ ਸੰਕਟ ਹੋ ਸਕਦਾ ਔਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ, ਉਹਦੇ ਲਈ ਬਹੁਤ ਚੰਗਾ ਸਮਾਂ ਮੈਂ ਕਹਿ ਸਕਦਾ ਜਿਵੇਂ ਆਉਣ ਵਾਲਾ। ਪੰਜਾਬ ਦੇ ਵਿੱਚ ਸਰਕਾਰ ਖਤਮ ਹੁੰਦੀ ਜਾ ਰਹੀ ਹੈ, ਦਿੱਲੀ ਦੇ ਵਿੱਚੋਂ ਸੁਫਰਾ ਸਾਫ਼ ਹੋ ਗਿਆ, ਤਾਂ ਹੁਣ ਅੰਮ੍ਰਿਤਪਾਲ ਸਿੰਘ ਨੂੰ ਕੋਈ ਵੀ ਨਹੀਂ ਰੋਕ ਸਕਦਾ ਅੰਦਰ ਜ਼ਿਆਦਾ ਦੇਰ ਤੱਕ। ਤਾਂ ਹੁਣ ਜਿੰਨੇ ਤੁਸੀਂ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਇਹ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਬਹੁਤ ਜ਼ਿਆਦਾ ਹੈਰਾਨਗੀ ਹੁੰਦੀ ਹੈ ਕਿ ਚੜ੍ਹਦੇ ਪੰਜਾਬ ਦੀ ਜਿਹੜੀ ਹਕੂਮਤ ਹੈ, ਸੀਐਮ ਪੰਜਾਬ ਦਾ ਭਗਵੰਤ ਸਿੰਘ ਮਾਨ, ਉਹ ਕੋਈ ਛੋਟਾ ਬੱਚਾ ਨਹੀਂ ਹੈਗਾ ਜਿਹਨੂੰ ਇਹ ਨਹੀਂ ਪਤਾ ਕਿ ਕੌਣ ਹੈ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਸਿੰਘ ਦੇ ਮੁਤਾਲਬੇ ਕੀ ਨੇ, ਅੰਮ੍ਰਿਤਪਾਲ ਸਿੰਘ ਕੰਮ ਕੀ ਕਰ ਰਿਹਾ ਹੈ। ਅੰਮ੍ਰਿਤਪਾਲ ਸਿੰਘ ਦਾ ਸਿਰਫ ਇੱਕ ਹੀ ਕਸੂਰ ਹੈ ਕਿ ਉਹ ਜਿਹੜਾ ਪੰਜਾਬ ਨੂੰ ਨਸ਼ਿਆਂ ਤੋਂ ਪਾਕ ਕਰਨਾ ਚਾਹੁੰਦਾ ਹੈ, ਨੌਜਵਾਨ ਜਿਹੜੇ ਨਸਲ ਹੈ, ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਨਸ਼ੇ ਤੋਂ ਦੂਰ ਕਰਨਾ ਚਾਹੁੰਦਾ ਹੈ ਤੇ ਉਹਦੀ ਸਜ਼ਾ ਉਹਨੂੰ ਇਹ ਮਿਲ ਰਹੀ, ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ। ਤੇ ਹੈਰਾਨਗੀ ਹੁੰਦੀ ਹੈ ਇਸ ਗੱਲ ਦੀ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ, ਉਹ ਕੀ ਪੰਜਾਬ ਦੇ ਨਹੀਂ? ਉਹ ਕੀ ਪੰਜਾਬੀ ਨਹੀਂ? ਉਹ ਕੋਈ ਬਾਹਰੋਂ ਆਏ ਨੇ ਜਿਹੜੇ ਉਹਨਾਂ ਤੇ ਇੰਨੇ ਧੱਕੇ ਕੀਤੇ ਜਾ ਰਹੇ ਨੇ, ਇੰਨਾ ਜ਼ੁਲਮ ਕੀਤਾ ਜਾ ਰਿਹਾ ਹੈ? ਤੇ ਸੀਐਮ ਪੰਜਾਬ ਭਗਵੰਤ ਸਿੰਘ ਮਾਨ ਦਾ ਬਹੁਤ ਵੱਡਾ ਹੱਥ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਅੰਦਰ ਬੰਦ ਕਰਨ ਦਾ, ਕਿਉਂਕਿ ਦੋ ਚੀਜ਼ਾਂ ਹੁੰਦੀਆਂ ਨੇ ਪੰਜਾਬ ਦੇ ਅੰਦਰ। ਜਿਹੜਾ ਕੋਈ ਬੰਦਾ ਆਵਾਜ਼ ਉਠਾਉਂਦਾ ਹੈ ਗਲਤ ਦੇ ਖਿਲਾਫ, ਜਿੱਥੇ ਕਿਸੇ ਨਾਲ ਧੱਕਾ ਹੋ ਰਿਹਾ ਹੈ, ਜਾਂ ਤਾਂ ਉਹਦੀ ਆਵਾਜ਼ ਜ਼ੋਰ ਪਾ ਕੇ ਦਬਾ ਦਿੱਤੀ ਜਾਂਦੀ ਹੈ ਤੇ ਜਾਂ ਫਿਰ ਉਹਨੂੰ ਰਸਤੇ ਚੋਂ ਹਟਾ ਦਿੱਤਾ ਜਾਂਦਾ ਹੈ। ਹਾਂ, ਅਗਰ ਰਸਤੇ ਚੋਂ ਵੀ ਨਾ ਹਟਾਇਆ ਜਾਵੇ, ਆਵਾਜ਼ ਵੀ ਨਾ ਦਬਾਈ ਜਾਵੇ, ਤੁਹਾਨੂੰ ਸਮਝ ਲੱਗੇ ਕਿ ਯਾਰ ਇਹ ਤੇ ਰਸਤੇ ਚੋਂ ਵੀ ਨਹੀਂ ਹਟ ਰਿਹਾ, ਇਹਦੀ ਆਵਾਜ਼ ਵੀ ਅਸੀਂ ਨਹੀਂ ਦਬਾ ਸਕਦੇ, ਤੇ ਚਲੋ ਫਿਰ ਇੰਜ ਕਰੋ, ਉਹਨੂੰ ਜੇਲ੍ਹ 'ਚ ਬੰਦ ਕਰ ਦਿਓ। ਤੇ ਜਦੋਂ ਅਦਾਲਤਾਂ ਪੁੱਛਣ ਕਿ ਯਾਰ ਭਾਈ ਅੰਮ੍ਰਿਤਪਾਲ ਸਿੰਘ ਦਾ ਕਸੂਰ ਕੀ ਹੈ, ਕਿਉਂ ਉਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਹੈ, ਤੇ ਫਿਰ ਬਾਅਦ 'ਚੋਂ ਆਪਣੀ ਸੋ ਕਾਲਡ ਪੋਲੀਟਿਕਸ ਖੇਲੋ ਕਿ ਮੈਨੂੰ ਇਹਦੇ ਤੋਂ ਆਪਣੀ ਜਾਨ ਦਾ ਖਤਰਾ। ਇਹ ਗੰਦੀ ਸਿਆਸਤ ਹੈ। ਤੇ ਅਸੀਂ ਉਮੀਦ ਕਰਨੇ ਆਂ ਆਉਣ ਵਾਲੇ ਦਿਨਾਂ ਦੇ ਅੰਦਰ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ, ਉਹ ਸਾਨੂੰ ਜੇਲ੍ਹ ਤੋਂ ਬਾਹਰ ਨਜ਼ਰ ਆਉਣ, ਉਹ ਪੰਜਾਬ ਦੀ ਜਿਵੇਂ ਹੀ ਪੰਜਾਬ ਦੇ ਅੰਦਰ ਕੰਮ ਕਰ ਰਹੇ ਸੀ, ਕੰਮ ਕਰਦੇ ਸਾਨੂੰ ਨਜ਼ਰ ਆਉਣ। ਤੇ ਅਸੀਂ ਇਹੋ ਹੀ ਉਮੀਦ ਕਰਨੇ ਆਂ ਆਉਣ ਵਾਲਾ ਵਕਤ ਪੰਜਾਬ ਵਾਸਤੇ ਬਹੁਤ ਚੰਗਾ ਹੋਵੇ, ਬਹੁਤ ਵਧੀਆ ਹੋਵੇ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।